ਮਾਰਨਿੰਗ ਗਾਇਸ, ਕੀ ਹਾਲ ਚਾਲ? ਉਮੀਦ ਕਿ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਸਵਾਗਤ ਹੈ ਸਾਡੇ ਨਿਊ vlog channel gurleenbhardwaj vlog ਵਿੱਚ। ਅੱਜ ਦਾ ਵਲੌਗ ਸਟਾਰਟ ਕਰਦੇ ਹਾਂ। ਸਵੇਰ ਦੇ ਵੱਜ ਗਏ 7:30 ਤੇ ਗੁਰਲੀਨ ਰੈਡੀ ਸ਼ੈਡੀ ਹੋ ਕੇ ਸਕੂਲੇ ਤੇ ਰਵੀ ਗਏ ਹੈਗੇ ਕੰਮ ਤੇ। ਆਪਾਂ ਚਾਹ ਚੂਹ ਪੀ ਕੇ ਮਾੜਾ ਮੋਟਾ ਕੰਮ ਕਰ ਲਈਏ। ਤੇ ਅੱਜ ਦੇਖੀਏ ਗੁਰਲੀਨ ਕਿਹੜੇ ਮੈਡਲ ਲੈ ਕੇ ਆਉਂਦਾ ਆ, ਦੇਖਦੇ ਆ। ਦੌੜਾਂ ਸੀਗੀਆਂ ਉਹਦੀਆਂ, ਤੇ ਪਤਾ ਨਹੀਂ ਦੌੜ ਚੋਂ ਕਿੰਨੇ ਨੰਬਰ ਤੇ ਆਇਆ, ਪਤਾ ਤਾਂ ਇਹ ਹੁਣ ਮੈਨੂੰ ਵੀ ਨੀਗਾ ਕਿੰਨੇ ਨੰਬਰ ਤੇ ਆਇਆ। ਕਹੀ ਜਾਂਦਾ ਮੈਂ ਤੀਜੇ ਨੰਬਰ ਤੇ ਆਇਆ, ਮੈਂ ਧੱਕਾ ਦੇ ਕੇ ਸਿੱਟ ਦਿੱਤਾ ਸੀਗਾ। ਪੁੱਛਦੇ ਆ ਉਹਦੇ ਮੂੰਹੋਂ ਹੀ ਸੁਣਦੇ ਕੀ ਗੱਲ ਹੋਈ।
Hello guys, good afternoon. Welcome to my new Hello guys, good afternoon.
ਤੂੰ ਬੰਦਾ ਬਣ ਜਾ ਓਏ।
Hello guys, good afternoon. Welcome to my new vlog. ਤਾਂ ਨਾ ਅੱਜ ਮੈਂ ਨਾ ਖੇਡਾਂ ਚੋਂ ਖੇਡ ਕੇ ਆਇਆ ਸੀਗਾ ਤਾਂ ਮੈਨੂੰ ਮੈਡਲ ਮਿਲਿਆ, ਉਹ ਵੀ ਤੀਜੀ ਪੋਜੀਸ਼ਨ ਦਾ।
ਕੋਈ ਨਹੀਂ, ਕੋਈ ਨਹੀਂ, ਤੀਜੀ ਦਾ ਮਿਲਿਆ। ਇਹ ਸਾਰੀਆਂ ਚ ਹੈ
ਇੱਕ ਦਾ ਹੀ।
ਇੱਕ ਦਾ ਹੀ। ਅੱਜ ਮੈਡਲ ਲੈ ਕੇ ਆਇਆ। ਦਿਖਾਈ ਜਰਾ ਲਾਗੇ ਕਰਕੇ ਦਿਖਾਈ ਕਿਹੜੀਆਂ ਕਿਹੜੀਆਂ ਗੇਮਾਂ ਆ। ਕਹਿੰਦੇ ਗੋਲੇ 'ਚ ਤਾਂ ਤੂੰ ਘੁੰਮ ਹੀ ਗਿਆ ਸੀਗਾ। ਗੋਲੇ 'ਚ ਤੂੰ ਘੁੰਮ ਗਿਆ ਸੀਗਾ ਗੋਲ
ਗੋਲਾ ਕਰਾਇਆ ਹੀ ਨਹੀਂ, ਗੋਲਾ ਕਰਾਇਆ ਹੀ ਨਹੀਂ।
ਗੋਲਾ ਕਰਾਇਆ ਹੀ ਨਹੀਂਗਾ। ਇਹ ਦੌੜਾਂ ਦਾ ਲੈ ਕੇ ਆਇਆ। ਦੌੜ 'ਚ ਤੀਜੇ ਨੰਬਰ ਤੇ ਕਾਹਤੋਂ ਆਇਆ ਸੀ? ਬਾਅਦ ਹੁਣ ਦੱਸ ਵੀ ਦੇ, ਮੈਂ ਤਾਂ ਦੱਸ ਦਿੱਤਾ ਉਹਨਾਂ ਨੂੰ, ਤੂੰ ਵੀ ਦੱਸ ਦੇ। ਚੀਟਿੰਗ ਕਰਕੇ ਕਿਹਾ ਕਿਸੇ ਨੇ ਚੀਟਿੰਗ ਕੀਤੀ ਸੀ ਮੇਰੇ ਨਾਲ। ਚੀਟਿੰਗ ਵਾਲੇ ਬੱਚੇ ਗੰਦੇ ਹੁੰਦੇ ਆ ਨਾ। ਹਾਂ, ਫਿਰ ਤੂੰ ਉੱਠ ਕੇ ਸ਼ੇਰ ਬਣ ਕੇ ਦੌੜ ਗਿਆ ਸੀ, ਫਿਰ ਵੀ ਤੀਜਾ ਨੰਬਰ ਲੈ ਹੀ ਆਇਆ ਨਾ ਬਈ। ਮੇਰਾ ਗੁਰਲੀਨ ਪਹਿਲੀ ਵਾਰ ਲੈ ਕੇ ਆਇਆ ਖੇਡਾਂ ਚ ਦੌੜਾ, ਪਹਿਲੀ ਵਾਰ ਲੱਗੀ ਹੈ ਨਾ ਪੰਜਵੀਂ ਚ। ਹਾਂ, ਪਹਿਲੀ ਵਾਰ ਗੁਰਲੀਨ ਮੇਰਾ ਪੁੱਤ ਲੈ ਕੇ ਆਇਆ। 2025, 2026, 25, ਇਹ 2025 ਆ, ਪਹਿਲੀ ਲੈ ਕੇ ਆਇਆ। ਮੈਂ ਇੱਦੀ ਸਾਂਭ ਕੇ ਰੱਖ ਲੂੰ, ਠੀਕ ਹੈ।
ਕਿੱਥੇ?
ਵਿੱਚ
ਅਰੇ ਟੰਗ ਦੋ ਕਿਤੇ।
ਇੱਥੇ ਟਰੋਫੀਆਂ ਰੱਖੀਆਂ ਆ।
ਨਹੀਂ ਨਹੀਂ, ਟੰਗ ਦੋ, ਰੁਕ ਜਾਓ, ਮੈਨੂੰ ਪਤਾ ਨਹੀਂ।
ਟੰਗ ਦਵਾਂ? ਸ਼ਬੂ ਚਲ ਗਿਆ ਹੈਗਾ, ਗੁਰਲੀਨ ਚਲ ਗਿਆ। ਆਪਾਂ ਸ਼ੱਬੂ ਹੀ ਕਹੀਦਾ ਪਿਆਰ ਨਾਲ। ਗੁਰਲੀਨ ਚਲ ਗਿਆ, ਕਹਿੰਦਾ ਮੇਰਾ ਮੂੰਹ ਮਿੱਠਾ ਕਰਾਓ। ਆਪਣਾ ਮੂੰਹ ਆਪੇ ਹੀ ਮਿੱਠਾ ਕਰੀ ਜਾਂਦਾ। ਓਏ ਇੱਧਰ ਆ, ਆਪਣਾ ਮੂੰਹ ਆਪੇ ਹੀ ਮਿੱਠਾ ਕਰੀ ਜਾਂਦਾ। ਮੈਂ ਨਹੀਂ ਕਰਾਉਣਾ ਸੀਗਾ।
ਚਲੋ ਕਰਾਓ ਕਰਾਓ। ਗਾਇਸ ਵੀਰੇ, ਸੌਰੀ ਜਰਾ ਮੈਂ ਵਰਦੀ ਨਹੀਂ ਲਾਈ।
ਗਾਇਜ਼ ਵੀਰੇ, ਓਏ ਗਾਇਜ਼ ਵੀਰੇ,
ਗਾਇਸ ਵੀਰੇ, ਸੌਰੀ ਜਰਾ ਮੈਂ ਵਰਦੀ ਨਹੀਂ ਲਾਈ ਹੈ ਨਾ, ਮੈਂ ਜਰਾ ਮੂੰਹ ਮਿੱਠਾ ਕਰ ਲਾਂ, ਫਿਰ ਲਾਉਂਦੀ ਆ।
ਗਾਇਜ਼ ਵੀਰੇ, ਉਹ ਗਾਇਜ਼ ਵੀਰੇ ਵਾਲੀ ਲੈ ਆਣਾ ਆ। ਇਹ ਨਾ ਪੁੱਤ, ਕੁਝ ਨਹੀਂ ਹਾਲ ਆ। ਇੱਕ ਮੇਰਾ ਝੱਟਾ ਹਵਾ 'ਚ ਉੱਡੀ ਜਾਂਦਾ ਫਰਾਟੇ ਪੱਖੇ 'ਚ।
ਹੂੰ।
ਉਹਨਾਂ ਨੇ ਕਹਿਣਾ ਇਹਦੇ ਵਾਲ ਖੁੱਲੇ ਰਹਿੰਦੇ ਆ। ਮੇਰਾ ਸਿਰ ਚੱਲਦਾ ਹੀ ਨਹੀਂਗਾ ਹੈਗਾ ਜੂੜਾ, ਤਾਂ ਹੀ ਖੋਲ ਕੇ ਆਲੇ ਦੁਆਲੇ ਫਿਰਦੀ ਆ। ਮੇਰੇ ਖਿਆਲ ਨਾਲ ਵੀ ਇਹ ਘਰ ਦਾ ਪਹਿਲਾ ਬੰਦਾ ਜਿਹੜਾ ਦੌੜਾਂ ਜਿੱਤ ਕੇ ਲੈ ਕੇ ਆਇਆ ਆ, ਮੈਡਲ ਜਾਂ ਕੋਈ ਲੈ ਕੇ ਆਇਆ ਖੇਡ ਕੇ, ਹਨਾ। ਪਾਪਾ ਦਾ ਪਤਾ ਲੱਗਣਾ ਵੀ ਪਹਿਲਾ ਬੰਦਾ ਹੈ ਸਾਡੇ ਘਰ ਚੋਂ। ਕਿਉਂ ਬਈ, ਪਹਿਲਾ ਬੰਦਾ ਸੀ ਸਾਡੇ ਘਰ ਜਿਹੜਾ ਜਿੱਤ ਕੇ ਲੈ ਕੇ ਆਇਆ। ਸ਼ਾਇਦ ਪਾਪਾ ਨੇ ਵੀ ਨਹੀਂ ਜਿੱਤਿਆ ਹੋਣਾ। ਹਾਂ,
ਦਿੱਤੇ ਆਏ, ਪਾਪਾ ਨੇ ਦਿੱਤੇ ਨੇ, ਮੈਡਲ ਲਿਆਂਦੇ ਸੀ।
ਪਾਪਾ ਤੈਨੂੰ ਲਿਆਂਦੇ ਨੇ? ਮੈਨੂੰ ਤਾਂ ਪਤਾ ਨਹੀਂ,
ਔਰ ਜਦੋਂ ਨਿੱਕੇ ਹੁੰਦੇ ਸੀਗੇ, ਜਦੋਂ ਤੋਂ ਖੇਡਾਂ ਖੇਡਦੇ ਸੀਗੇ ਉੱਥੇ ਗਿਗਨ ਉਹ ਮਾਨਕੋ।
ਪਤਾ ਨਹੀਂ ਮੈਨੂੰ। ਪੁੱਛਦੇ ਆ ਅੱਜ ਸ਼ਾਮਾਂ ਨੂੰ ਪੁੱਛਦੇ ਆ ਜੇ ਲੈ ਆਉਣਗੇ।
ਜਦੋਂ ਮੰਮੀ ਅੱਜ ਗਏ ਨਹੀਂ ਸੀਗੇ, ਪਰਸੋਂ ਅਸੀਂ ਗਏ ਨਹੀਂ ਸੀਗੇ ਮਾਨਕੋ ਹਨਾ, ਉੱਥੇ ਬੱਚਿਆਂ ਨੂੰ ਖੇਡਾਂ ਕਰਾਉਂਦੇ ਸੀਗੇ ਸਕੂਲੇ।
ਉਹ ਖੇਡਾਂ ਚੱਲਦੀਆਂ ਪਈਆਂ ਨਾ।
ਹੂੰ।
ਹਾਂ, ਸਾਡੇ ਜਦੋਂ ਆਪਾਂ ਸਕੂਲ 'ਚ ਪੜ੍ਹਦੇ ਹੁੰਦੇ ਸੀ, ਸਾਡੇ ਸਕੂਲ ਦਾ ਪਤਾ ਨਹੀਂ ਨਿਆਣੇ ਕੀ ਕਰਦੇ। ਓਏ ਆ ਕੀ ਕਰਤਾ ਓਏ? ਆਪਾਂ ਕੋਈ ਦੌੜਾਂ 'ਚ ਹੁੰਨੇ ਨਹੀਂ ਸੀਗੇ, ਬਸ ਕੁੱਟ ਕੁੱਟ ਖਾ ਕੇ ਆਈਦਾ ਸੀ ਘਰ ਨੂੰ।
ਬਿਸਕੁਟ ਭੁੱਖੜ ਜ਼ਿਆਦਾ।
ਸਹੀ ਗੱਲ ਆ, ਕੁੱਟ ਖਾ ਕੇ ਆਈਦਾ ਸੀਗਾ। ਜਿਹੜੇ ਮੇਰੇ ਕਲਾਸ ਦੇ ਨਿਆਣੇ ਪੜ੍ਹਦੇ ਸੀ ਮੇਰੇ ਨਾਲ, ਉਹਨਾਂ ਦਾ ਮੈਨੂੰ ਨਾਂ ਨਿਸ਼ਾਨ ਵੀ ਨਹੀਂ ਪਤਾ ਕਿੱਥੇ ਆ।
बेटा, आज तुमने इतनी मेहनत से जीत कर लाया, कोई तो खाओ लड्डू, सच रसगुल्लू, सच रसगुल्ले। बेटा खाओ तुमने, बेटा खाओ तुमने है ना इतनी मेहनत से है ना मेडल लाया है, चलो खाओ आधा टुकड़ा, पूरा मुंह छिपा लो तोरा।
ਬੰਦਾ ਬਣ ਜਾ ਓਏ।
देखा, मेरे बेटे ने मेडल जीत कर लाया है। इतनी मेहनत से जीत कर लाया है मेरा बुच्चू।
ਬਾਹਲੀਆਂ ਗੱਲਾਂ ਗੁੱਲਾਂ ਨਾ ਕਰ, ਟਾਈਮ ਹੋ ਜਾਣਾ ਟਿਊਸ਼ਨ ਦਾ। ਅੱਜ ਲੇਟ ਛੁੱਟੀ ਹੋਈ ਹੈ ਤੇ ਚਲੋ ਰੋਟੀ ਖਾ ਲਓ, ਵਰਦੀ ਲਾ ਲਈ, ਚਲੋ ਰੋਟੀ ਖਾਓ, ਹੁਣ ਟਿਊਸ਼ਨ ਤੇ ਜਾਣ ਦਾ ਟਾਈਮ ਹੋ ਜਾਣਾ ਆ। ਪਾਇਆ ਗੁਰਲੀਨ ਨੂੰ ਬੇਲਪੂਰੀ ਬਣਾ ਦਈਏ ਯਾਰ। ਆਈ ਸਮਾਨ ਹੀ ਇੱਕ ਭੁਜੀਆ ਆ, ਇੱਕ ਅੱਜ ਲੇਸ ਦਾ ਪੈਕਟ ਆ,
ਇੱਕ ਲੇਜ਼ ਆ, ਨੀਲੇ ਲੇਜ਼ ਦਾ ਪੈਕੇਟ।
ਇੱਕ ਭੁਜੀਆ ਆ, ਟਮਾਟਰ,
ਤੇ ਇੱਕ ਅਸੀਂ ਕੱਟਿਆ ਟਮਾਟਰ, ਗੰਢਾ ਤੇ ਉਹ ਖੀਰਾ।
ਖੀਰਾ, ਠੀਕ ਹੈ। ਇਹ ਸਾਰੇ ਕੱਢ ਕੇ ਰੱਖ ਲਈਆਂ।
ਜੇ ਮਿਰਚ ਪਾਈ ਹੁੰਦੀ ਨਾ, ਮੈਂ ਸਪਾਈਸੀ ਬਹੁਤ ਹੋ ਜਾਣਾ ਸੀਗਾ।
ਹੋਰ ਪਾ ਲੈਣੇ ਅੱਧੀ, ਚੱਲ ਫਿਰ ਤੇਰੀ ਮਰਜ਼ੀ ਆ।
ਨਹੀਂ ਨਹੀਂ,
ਬਾਕੀ
ਅਸੀਂ ਲੇਜ਼ ਨੂੰ ਕੁੱਟ ਲਿਆ।
ਅਸੀਂ ਲੇਜ਼ ਨੂੰ ਇੰਜੀ ਇੰਜੀ ਕਰ ਲਿਆ, ਇੰਜੀ ਇੰਜੀ।
ਨਹੀਂ, ਕੁੱਟੀ ਕੁੱਟੀ ਕੀਤੀ।
ਕੁੱਟੀ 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 ਕਰ ਲਈ। ਅਸੀਂ ਲੇਜ਼ ਪਾਤਾ।
ਫਿਰ ਅਸੀਂ ਵਿੱਚ ਪਾ ਦਿੱਤੀ।
ਹੋ ਗਿਆ। ਵਿੱਚ ਪਾਇਆ ਅਸੀਂ ਆ ਤੂੰ ਕੰਜਰਾ ਪੱਤੀ ਦਾ ਡੱਬਾ ਚੱਕ ਲਿਆ ਆ। ਲਾ ਦੂਜਾ ਲੂਣ ਲੈ ਗਿਆ।
ਕਾਲਾ ਲੂਣ।
ਇਹ ਪਾਇਆ ਆਪਾਂ ਦੂਜਾ ਲੂਣ। ਕਿਹੜਾ ਭਲਾ? ਓਏ ਆ ਚੇਤਾ ਭੁੱਲ ਗਿਆ ਕਿਹੜਾ ਲੂਣ।
ਕਾਲਾ ਲੂਣ।
ਕਾਲਾ ਲੂਣ, ਥੋੜਾ ਜਿਹਾ ਪਾਇਆ ਕਾਲਾ ਲੂਣ। ਤੂੰ ਮੈਨੂੰ ਵੀ ਦਿਮਾਗ ਖਰਾਬ ਕਰ ਦੇਣਾ।
ਹੁਣ ਮੈਂ ਜਿਹੜਾ ਗਈ ਸੀ ਜਿਹੜਾ ਲੈ ਕੇ ਆਈ ਆ, ਜੋ ਲੈਣ ਚਲੀਏ ਦੂਜਾ ਵੀ ਲੂਣ।
ਆ ਲੈ ਜਾ ਡੱਬੇ ਭੈਣ।
ਅੱਛਾ, ਬਾਅਦ ਚ ਲੈ ਜਾਣੀ ਆ। ਲੂਣ ਕਿਹੜਾ ਸੀਗਾ? ਆਹ ਲੂਣ ਆਹ ਵਾਲਾ ਆ। ਲੋ, ਤੁਹਾਡਾ ਲੂਣ ਲਿਆ ਦਿੱਤਾ।
ਆ ਪਾਇਆ ਵਾ ਥੋੜਾ ਜਿਹਾ ਚਿੱਟਾ ਲੂਣ। ਉਹ ਪਾਪਾ ਵਾਲੀ ਸੌਸ ਜਿਹੜੀ ਰਾਤ ਲਿਆਂਦੀ ਸੀਗੀ ਪਾਪਾ ਨੇ, ਉਹ ਵੀ ਲੈ ਕੇ ਆ।
ਓਹੋ। ਆਹਾਂ, ਚਲੋ ਮੈਂ ਲੈ ਕੇ ਆਉਂਦੀ।
ਪਾਪਾ ਵਾਲੀ ਸੌਸ ਨਹੀਂ ਸੱਚਣੀ, ਪਾਪਾ ਵਾਲੀ।
ਪਾਪਾ ਵਾਲੀ ਸੌਸ ਐ, ਖੂਨ ਵਾਲੀ ਸੌਸ।
ਇੱਧਰ ਆ, ਇੱਧਰ।
ਅਸੀਂ ਜਿਹੜਾ ਸੌਸ ਇੱਥੇ ਸੀਗੀ ਪਈ ਹਾਂ ਦੇ।
ਆ ਡੱਬੇ ਲੈ ਲੈ ਕੇ ਲੈਣ ਬਣਾ ਕੇ ਰੱਖ ਦਿੱਤੀ ਆ।
ਆ ਲੋ।
ਇਹ ਆਪਣੇ ਲਿਆਂਦੀ ਸੀਗੀ ਰਾਤੀ। ਥੋੜੀ ਜਿਹੀ ਸ਼ੱਬੂ, ਇਹ ਥੋੜੀ ਜਿਹੀ ਪਾਉਣੀ ਆ ਓਏ।
ਇਹ ਤਿੱਖੀ ਪਤਾ ਕਿੰਨੀ ਆ?
ਸਾਲੀ ਪਿਚਕੀ ਜਿਹੀ ਨਿਕਲਦੀ ਓ। ਚੱਲ ਚਲੋ, ਇੰਨੀ ਗਈ।
ਥੋੜੀ ਹੋਰ ਪਾ ਲਓ।
ਇਹ ਯਾਰ ਉਹ ਹੋ ਜਾਣੀ ਆ, ਮਿਰਚਾਂ ਵਾਲੀ ਆ ਇਹ।
ਅੰਦਰ ਸੈਲਡ ਆ।
ਤਾਂ ਕਿਉਂ ਸੈਲਡ ਆ? ਤਾਂ ਆਪਾਂ ਥੋੜਾ ਸੈਲਡ ਪਾਇਆ ਆ। ਇਹਨੂੰ ਹੁਣ ਟਿੱਕੀ ਮਿੱਟੀ ਕਰ ਲਈ ਇਹਦੀ।
ਨਹੀਂ, ਐਕਸੀ ਬਕਸੀ।
ਨਹੀਂ, ਐਕਸੀ ਬਕਸੀ।
ਅਦਲੀ ਬਦਲੀ।
ਉਹ ਯਾਰ, ਉਹ ਜਿਹੜਾ ਇੱਕ ਕਹਿੰਦਾ ਹੁੰਦਾ ਆ ਹੋਰ। ਝੂਟੇ ਮਾਟੇ ਕਰਾ ਕੇ।
ਆਹੋ। ਆਹੋ।
ਇਹਨਾਂ ਦੇ ਝੂਟੇ ਮਾੜੇ ਕਰਾਈ ਇਹਨਾਂ ਦੇ ਡਿਸ਼ੂ ਡਿਸ਼ੂ ਕਰਕੇ। ਇਹ ਗੁਰਲੀਨ ਦੀ ਬਣ ਗਈ ਆ ਬੇਲਪੂਰੀ। ਹੁਣ ਗੁਰਲੀਨ ਖਾਊਗਾ।
ਹਾਂ, ਇੱਕ ਵਾਰੀ ਮੈਂ ਟਰਾਈ ਕਰਕੇ ਦੇਖਦੀ ਕਿੰਨਾ ਸਵਾਦ ਆ।
ਵਾਓ, ਸ਼ੱਬੂ, ਮਾੜਾ ਜਿਹਾ ਦੇਖੀ, ਚਟਨੀ ਪਾ ਕੇ ਕਿੱਦਾਂ ਦਾ ਲੱਗਾ?
ਚਟਨੀ ਦਾ ਤਾਂ ਵਿੱਚ ਫਲੇਵਰ ਹੀ ਨਹੀਂ ਆਉਂਦਾ।
ਸ਼ੱਬੂ, ਤੇਰਾ ਮੂੰਹ ਨਹੀਂ ਦੀਦਾ ਓਏ।
ਦੇਖਾ।
ਹਾਂ, ਖਾ ਕੇ ਤਾਂ ਦੇਖੀ ਕਿੱਦਾਂ ਦਾ ਬਣੀ ਇਹ। ਚਟਨੀ ਦਾ ਫਲੇਵਰ ਆਇਆ। ਹੁਣ ਦੱਸ ਦੇ ਕਿ ਪੂਰੀ ਖਾ ਕੇ ਫੇਰ ਕਰੂੰਗਾ।
2 ਮਿੰਟ।
2 ਮਿੰਟ। ਹੋਈ ਹੋ ਜੀ ਹੋਇਆ। ਹਾਂ, ਵਾਹ, ਤੂੰ ਰਹਿਣ ਦੇ, ਤੇਰੇ ਵੱਸ ਦਾ ਕੰਮ ਨਹੀਂ।
ਗਾਇਸ, ਮੰਮੀ ਨੇ ਬਹੁਤ ਸੋਹਣਾ ਬਣਾਇਆ ਸੀਗਾ, ਮੈਂ ਤਾਂ ਮੰਮੀ ਨੂੰ ਅੱਧੀ ਸੇ ਤੋੜਨਾ ਸੀ। ਤੁਸੀਂ ਵੀ ਖਾਣਾ ਤਾਂ ਟਰਾਈ ਕਰੋ ਮੇਰੀ ਮੰਮੀ ਦੇ ਹੱਥ ਦਾ, ਪਰ ਤੁਹਾਨੂੰ ਇੰਨਾ ਕੀ ਮਿਲਣਾ। ਲਓ, ਸਵਾਦ ਆ ਨਾ? ਲੈ ਲਓ। ਪੂਰੀ ਬਾਪੇ ਦੀ ਆ ਮੇਰ, ਜੱਟ don't care. ਜੇ ਤੁਹਾਨੂੰ ਵੀ ਸਵਾਦ ਲੱਗਾ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਲਓ, ਹਟ। ਮੈਂ ਤੁਹਾਨੂੰ ਕਿਉਂ ਦਵਾਂ? ਮੇਰਾ ਲੈ ਲਓ, ਮੈਂ ਤੁਹਾਡੀ ਮਜ਼ਾਕ ਕਰਦੀ ਹੈਂ। ਸਵਾਦ ਲੱਗਾ? ਕੋਈ ਨਹੀਂ, ਤੁਸੀਂ ਆਇਓ ਸਾਡੇ ਘਰ, ਫਿਰ ਤੁਹਾਨੂੰ ਕੁਛ ਦਵਾਂਗੇ।
ਉਹਦੇ ਆ ਇੱਕ ਚਮਚਾ ਉਹਨੂੰ ਵੀ।
ਵੈਸੇ ਤਾਂ ਮੈਂ ਸਵਾਦ ਹੀ ਬਣਾਉਂਦੀ ਹੁੰਦੀ ਕੁਛ ਨਾ ਕੁਛ ਖਾਣਾ, ਭਾਵੇਂ ਕੋਈ ਪਕੌੜੇ ਹੀ ਨਾ ਕਿਉਂ ਨਾ ਹੋਵੇ, ਜੀ ਵੀ ਨਾ ਕਰੇ ਤਾਂ ਵੀ। ਉਦੋਂ ਦੇਖਿਆ ਜਦੋਂ ਕੋਮਲ ਰੂਬੀ ਆਈ ਸੀ ਗਾਈਸ, ਮੋਮੋ ਸਾਨੂੰ ਕਿੰਨਾ ਟੁੱਟ ਕੇ ਪਏ ਸੀਗੇ ਮੰਮਾ ਦੇ ਹੱਥ ਦੇ ਮੋਮੋਸ।
ਚਲੋ ਗੱਪਾਂ ਜੀ ਨਾ ਮਾਰੀ ਚੱਲ। ਆਪਾਂ ਨਾਲੇ ਲਿਆਂਦੀ ਚਾਹ।
ਗਾਇਸ, ਮੰਮਾ ਨੇ ਇੰਨਾ ਕੁ ਮੈਨੂੰ ਅੱਡਾ।
ਮੇਰਾ ਹੀ ਵਿੱਚੇ ਦਾ ਲੱਗ ਗਿਆ।
ਮੈਂ ਮੈਡਲ ਜਿੱਤ ਕੇ ਲਿਆਈ, ਮੇਰੇ ਲਈ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ। ਨਾਲੇ ਤੁਹਾਨੂੰ ਮੇਰਾ ਮੈਡਲ ਕਿੰਨਾ ਪਸੰਦ ਲੱਗਿਆ ਤਾਂ ਪਲੀਜ਼ ਕਮੈਂਟ 'ਚ ਦੱਸਿਓ ਤੁਸੀਂ। ਤੇ ਅਗਲੇ ਨੈਕਸਟ ਬਲੌਗ ਵਿੱਚ ਮਿਲੂੰਗੇ, ਤੇ ਇਸ ਲਈ ਬਾਏ ਬਾਏ।
ਪੜ੍ਹਾਈ ਵੀ ਕਰ ਲਓ।